ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਜੀ ਤੁਹਾਡਾ ਸਾਡੇ ਚੈਨਲ ਤੇ Navneet Kitchen Vlog ਤੇ। ਅੱਜ ਦਾ ਵਲੌਗ ਹੈਗਾ ਜੀ, ਤੁਹਾਨੂੰ ਪਤਾ ਕਿ ਵਿਆਹ ਚੱਲਦਾ ਪਿਆ। ਸੋ ਅੱਜ ਫਿਰ ਪਹਿਲੇ ਤਾਂ ਮੈਂ ਸੋਚਿਆ ਸੀ ਕਿ ਅੱਜ ਨਹੀਂ ਜਾਣਾ, ਮੰਮੀ ਉੱਥੇ ਹੀ ਨੇ, ਕਿਉਂਕਿ ਭਤੀਜੇ ਦਾ ਵਿਆਹ ਆ ਤੇ ਫਿਰ ਭੂਆ ਦਾ ਬਣਦਾ ਹੀ ਆ ਉੱਥੇ ਰਹਿਣਾ। ਸੋ ਮੰਮੀ ਉੱਥੇ ਸੀ ਤੇ ਰਾਤ ਉੱਥੇ ਹੀ ਨੇ, ਤੇ ਮੈਂ ਅੱਜ ਸੋਚਿਆ ਸੀ ਕਿ ਨਹੀਂ ਜਾਊਂਗੀ, ਪਰ ਫਿਰ ਹੁਣ ਫੋਨ ਆ ਗਿਆ ਵਿਆਹ ਵਾਲੇ ਮੁੰਡੇ ਦਾ ਕਿ ਤੁਸੀਂ ਆ ਜਾਓ। ਤੇ ਮੈਂ ਕਿਹਾ ਕਿ ਕੀ ਕਰਨਾ ਆ? ਕਹਿੰਦਾ ਮਟਰ ਕੱਢਣੇ ਆ। ਮੈਂ ਕਿਹਾ ਅੱਛਾ, ਮਟਰ ਮੈਂ ਹੀ ਕੱਢਣੇ ਆ, ਹੁਣ ਮਟਰ ਮੈਂ ਹੀ ਕੱਢਣੇ ਆ। ਸੋ ਹੁਣ ਮੈਂ ਘਰ ਦਾ ਕੰਮ ਸਾਰਾ ਕਰ ਲਿਆ, ਬੱਚੇ ਸਕੂਲ ਚਲ ਗਏ ਸਾਰੇ ਜਣੇ, ਦੀਦੀ ਵੀ ਸਾਰੇ ਤੇ ਗੁਰਪ੍ਰਤਾਪ ਜੀ ਵੀ। ਤੇ ਹੁਣ ਮੈਂ ਬਸ ਕੱਪੜੇ ਮੇਰੇ ਕੱਲ੍ਹ ਦੇ ਧੋਤੇ ਸੀ, ਮੈਂ ਕੁਛ ਤੈਅ ਵਗੈਰਾ ਕਰ ਲਏ ਆ, ਕੁਛ ਪ੍ਰੈਸ ਕਰਨ ਵਾਲੇ ਉੱਧਰ ਕਮਰੇ 'ਚ ਪਏ ਆ। ਸੋ ਇਹ ਸਾਰੇ ਸਾਂਭ ਕੇ, ਸਾਰਾ ਖਲਾਰਾ ਪਿਆ ਕੱਪੜਿਆਂ ਦਾ, ਇਹ ਸਾਰੇ ਸਾਂਭ ਕੇ ਤੇ ਜਾਊਂਗੀ। ਲੇਟ ਹੀ, ਅਜੇ 10:30 ਹੋ ਗਏ ਆ ਵੈਸੇ, ਤੇ ਬਾਕੀ ਸਾਰਾ ਕੰਮ ਹੋ ਗਿਆ, ਬਸ ਕੱਪੜੇ ਹੀ ਰਹਿ ਗਏ ਥੋੜ੍ਹੇ ਜਿਹੇ ਪ੍ਰੈਸ ਕਰਨ ਵਾਲੇ ਤੇ ਕੁਛ ਅਲਮਾਰੀਆਂ 'ਚ ਸੈੱਟ ਕਰਨ ਵਾਲੇ। ਉਹ ਤਾਂ ਵੈਸੇ ਜ਼ਿਆਦਾ ਦੀਦੀ ਕਰਦੇ ਹੁੰਦੇ ਆ, ਦਲਜੀਤ ਕੌਰ ਜੀ ਰੱਖਦੇ ਆ ਸਾਰਿਆਂ ਦੇ ਕੱਪੜੇ। ਮੇਰਾ ਕੰਮ ਆ ਪ੍ਰੈਸ ਕਰਨਾ, ਕਦੀ ਮੈਂ ਕਰ ਲੈਂਦੀ, ਕਦੀ ਮੰਮੀ ਕਰ ਲੈਂਦੇ ਆ। ਸੋ ਮੈਂ ਆਖਿਆ ਕਿ ਨਾਲ ਨਾਲ ਹੀ ਕੱਪੜੇ ਸਮੇਟਦੇ ਜਾਈਏ, ਕਿਉਂਕਿ ਜਦੋਂ ਵਿਆਹ ਆ ਜਾਂਦੇ ਤੇ ਵਿਆਹ ਦੇ ਵਿੱਚ ਮਤਲਬ ਕੱਪੜੇ ਲਾਹ ਲਾਹ ਸੁੱਟੀ ਜਾਂਦੇ। ਉਹ ਸਾਡਾ ਇੱਕ ਕਮਰਾ ਲਾਸਟ ਵਿੱਚ ਹੈਗਾ, ਉਹ ਤੁਹਾਨੂੰ ਮੈਂ ਦਿਖਾਊਂਗੀ, ਉਹ ਸਾਰਾ ਭਰਿਆ ਪਿਆ ਹੁੰਦਾ ਆ। ਸੋ ਕੋਸ਼ਿਸ਼ ਕਰਨ ਡੇ ਆ ਕਿ ਨਾਲ ਨਾਲ ਸਾਂਭੀ ਵੀ ਜਾਈਏ। ਸੋ ਬਸ ਚਲੋ, ਹੁਣ ਮੈਂ ਮਿਲਦੀ ਹਾਂ ਤੁਹਾਨੂੰ ਫਿਰ ਤਿਆਰ ਹੋ ਕੇ ਹੀ। ਲਓ ਜੀ, ਚਲਦੇ ਹੁਣ ਤੇ ਦੇਖਦੇ ਆ ਜਾ ਕੇ ਕਿਹੜੇ ਮਟਰ ਕੱਢਣੇ ਨੇ। ਮੰਮੀ ਦਾ ਵੀ ਫੋਨ ਆ ਗਿਆ ਇੱਕ ਵਾਰੀ ਕਿ ਆਉਣਾ ਕਿ ਨਹੀਂ ਆਉਣਾ। ਮੈਂ ਕਿਹਾ ਚਲੋ ਮੈਂ ਥੋੜ੍ਹੀ ਦੇਰ, ਜਦ ਤੱਕ ਬੱਚਿਆਂ ਨੇ ਘਰੇ ਪਹੁੰਚਣਾ, ਉਸ ਤੋਂ ਪਹਿਲਾਂ ਪਹਿਲਾਂ ਮੈਂ ਹੋ ਆਉਂਦੀ ਹਾਂ, ਨਾਲੇ ਇੱਕ ਦੋ ਬਾਜ਼ਾਰ ਦੇ ਕੰਮ ਆ, ਉਹ ਕਰ ਆਵਾਂਗੀ। ਚਲੋ ਜੀ, ਚੱਲੀਏ ਫਿਰ। ਕਿਉਂ ਮਟਰ ਕੱਢਣ ਵਾਲੀ ਪਾਰਟੀ ਆਈ ਹੈ, ਮੈਨੂੰ ਵੀ ਸਪੈਸ਼ਲ ਮਟਰ ਕੱਢਣ ਲਈ ਸੱਦਿਆ ਆ, ਪਰ ਜੋ ਫਰੈਸ਼ ਮਟਰ ਹੈ ਨਾ ਖਾਣ ਦਾ ਨਾ, ਸਪੈਸ਼ਲ ਦੀਨਾਨਗਰ ਤੋਂ ਆਏ ਆ। ਜਿਹੜੇ ਫਰੈਸ਼ ਮਟਰ ਆ ਨਾ, ਉਹਨਾਂ ਦੀ ਰੀਸ ਨਹੀਂ ਹੈਗੀ ਤੇ ਫਰੋਜ਼ਨ ਤੇ ਸਵਾਦ ਨਹੀਂ ਲੱਗਦੇ। ਮੰਮੀ ਚਾਹ ਪੀ ਰਹੇ ਆ। ਇਹ ਫਾਇਦਾ ਆ ਨਾ ਇੱਕ ਦਿਨ ਗੈਪ ਦਾ ਵੀ, ਕੱਪੜੇ ਕੁੱਪੜੇ ਸਭ ਧੋ ਕੇ ਪਾਤੇ ਆ। ਇੱਧਰ ਧੁੱਪ ਸੇਕੀ ਜਾ ਰਹੀ ਆ। ਨਹੀਂ ਆਇਆ?
ਹਾਂਜੀ।
ਠੀਕ ਆ। ਮੰਮੀ ਨੂੰ ਵਾਈਫਾਈ ਮਿਲ ਗਿਆ, ਮੰਮੀ ਚੱਲਣ ਡਿਆ ਵਾਈਫਾਈ। ਅੱਛਾ, ਚਾਹ ਦੀਆਂ ਚੁਸਕੀਆਂ, ਠੀਕ ਆ।
ਵਲੌਗਰਸ।
ਮੈਨੂੰ ਪਾਣੀ ਪਹਿਲਾਂ ਪਿਲਾ।
ਫਿਰ ਗੁਲਗੁਲੇ ਤੁਹਾਨੂੰ ਪਹੁੰਚੇ ਨਹੀਂ?
ਹੈਂ?
ਮੈਂ ਫਿਰ ਗੁਲਗੁਲੇ ਨਹੀਂ ਪਹੁੰਚੇ
ਮੈਂ ਕਿਹਾ ਮੈਂ ਲੈ ਕੇ ਆਉਣੀ ਆਂ ਆਪਣੇ ਗੁਲਗੁਲੇ।
ਆਹੋ।
ਹੈਂ? ਮੈਂ ਕਿਹਾ ਤੂੰ, ਮੈਂ ਕਿਹਾ ਮੈਨੂੰ ਕੋਈ ਨਹੀਂ ਦੱਸਿਆ।
ਹਾਂ।
ਤੂੰ ਸੁਨੇਹਾ ਆਇਆ।
ਅੱਛਾ, ਫਿਰ ਕੀ ਆਂਹਦੀ?
ਆਹੋ। ਹਾਂ।
ਤੇਰੀ ਨੂੰਹ ਕੀ ਆਂਹਦੀ?
ਮੇਰਾ ਘਰ।
ਆਹੋ।
ਤੇ ਮੇਰਾ ਪੋਤਰਾ।
ਮੇਰਾ ਪੋਤਰਾ,
ਹਾਂ। ਮੈਂ ਕਿਹਾ ਅਗਲੇ ਨੇ ਆਖਣਾ ਮਜ਼ਾਕ ਕੀਤੀ ਆ।
ਹੋ ਸਕਦਾ ਵੀ ਕਹਿੰਦੇ ਹੋਈਏ ਅਸੀਂ ਕਿ ਤੂੰ ਮਜਾਜਣ ਹੋ ਗਈ ਆ ਹੁਣ, ਚਾਚੀ ਸਾਡੀ।
ਇਹ ਕੌਣ ਆ, ਮਾਸੀ ਕਿ ਕੌਣ ਆ?
ਹੈਂ? ਭੂਆ।
ਕੌਣ?
ਇਹ ਸਾਡੇ ਭੂਆ ਜੀ, ਮੋਖਿਆਂ ਵਾਲਿਆਂ ਦੀ ਬੇਟੀ ਵਿਚਲੀ।
ਅੱਛਾ। ਭਲਈ ਵਾਲੀ?
ਆਹ, ਭਲਈ ਵਾਲੀ, ਆਹੋ।
ਹੁਣ ਮੈਂ ਪਛਾਣੀ ਆ, ਭਲਈ ਵਾਲੀ।
ਵੇਖ ਲੈ ਪਛਾਣ ਇਹਦੀ।
ਇਹ ਕੌਣ ਨੇ?
ਇਹ ਚਾਚੀ ਚਰਨੀ, ਜਿਹੜੀ ਸਾਡੇ ਲਾਗ, ਸਾਡੀ
ਚਾਚੀ ਚਰਨੀ, ਚਾਚੀ ਜਿਹੜੀ ਰਾਤ ਦਿਨ ਦੌੜੀ ਫਿਰਦੀ।
ਦੌੜੀ ਫਿਰਦੀ।
ਧੈਂ ਧੈਂ ਕਰਦੀ।
ਸਹੀ ਗੱਲ।
ਤੂੰ ਕੀਤਾ, ਤੂੰ ਕੀਤਾ, ਇਹਦਾ ਨਾਂ ਪਾਇਆ ਚੌਧਰੀ। ਉਹਨੂੰ ਦਬਕੇ ਮਾਰਿਆ, ਉਹਨੂੰ ਮਾਰਿਆ।
ਟਾਈਮ ਹੁੰਦਾ।
ਮੈਂ ਆਖਿਆ ਸੁਨੇਹਾ ਨਹੀਂ ਆਇਆ, ਸੁਨੇਹਾ ਨਹੀਂ ਆਇਆ।
ਤੇਰੀ ਨੂੰਹ ਨੇ ਨਹੀਂ ਦਿੱਤਾ ਚਾਚੀ, ਅਸੀਂ ਤੇ ਸੁਨੇਹਾ ਭੇਜਿਆ।
ਹਾਂ?
ਤੇਰੀ ਨੂੰਹ ਨੇ ਨਹੀਂ ਤੈਨੂੰ ਦਿੱਤਾ, ਅਸੀਂ ਤੇ ਸੁਨੇਹਾ ਭੇਜਿਆ ਤੈਨੂੰ।
ਇੱਕ ਵਾਰੀ ਹੁਣ।
ਗੁਲਗੁਲੇ ਹੋਣੇ ਪਏ।
ਮੈਂ ਗੁਲਗੁਲੇ ਲੈਣ ਆਈ ਆਂ, ਮੈਨੂੰ ਡਰ ਥੋੜ੍ਹਾ ਪਿਆ ਕਿਸੇ ਦਾ। ਮੈਂ ਸਵੇਰੇ ਪੈ ਗਈ, ਸੁੱਤੀ ਉੱਠਦੀ।
ਤੇ ਖਾਣੇ ਕਾਹਦੇ ਨਾਲ ਵਾ?
ਦੰਦਾਂ ਨਾਲ।
ਹਾਏ, ਦੰਦ ਕਿੱਥੇ ਆ?
ਭੋਰ ਭੋਰ ਕੇ ਖਾ ਲੈਣੇ ਇਹਨੇ। ਭੋਰ ਭੋਰ, ਇਹਨੇ ਭੋਰ ਭੋਰ ਕੇ ਖਾ ਲੈਣੇ ਆ।
ਉਹੀ ਤੇ ਮੈਂ ਕਿਹਾ।
ਜਿੱਦਾਂ ਉਹ ਰਾਤੀਂ ਖਾਣ ਡਏ, ਰਾਤੀਂ ਭੋਰ ਭੋਰ ਕੇ ਖਾਧੇ ਨਾ।
ਮੇਰੀ ਮੂਵੀ ਬਣਾਉਣ ਡਈ, ਉਹ ਚਾਚੀ ਚਰਨੀ ਬੋਲਣ ਡਈ ਆ। ਮੈਨੂੰ ਪਤਾ ਲੱਗ ਗਿਆ ਨਾ। ਹਾਂ? ਫੌਜਣ ਕਿੱਥੇ ਗਈ ਆ?
ਇੱਥੇ ਹੀ ਆ, ਅੰਦਰ ਹੋਣੇ ਆ, ਉਹ ਡਏ ਸਮਾਨ ਸਮੂਨ ਦੇਣ।
ਲਓ ਜੀ, ਇੱਧਰ ਬਣ ਗਈ ਪਿੰਡ ਦੀ ਰੋਟੀ, ਦਾਲ, ਚੌਲ, ਮਾਣੀ।